ਦੁਬਈ ਵਾਲਾ ਹੀ ਹੋਇਆ।
ਕਰਾਫਟ ਮੇਲੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ ਕਿ ਮੌਸਮ ਦਾ ਇੱਕਦਮ ਜਦੋਂ ਮਿਜਾਜ ਬਦਲਿਆ ਸੀ ਤਾਂ ਸ਼ੁੱਕਰਵਾਰ ਦੀ ਸ਼ਾਮ ਨੂੰ ਇੱਕਦਮ ਜਿਹੜੇ ਇਹ ਕਰਾਫਟ ਮੇਲਾ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮਾਡਲਸ ਨੇ ਉਹਨਾਂ ਦੇ ਰੈਪਲੀਕਾ ਜੋ ਨੇ ਉਹ ਲਗਾਏ ਗਏ ਸਨ। ਜਿਸ ਤਰ੍ਹਾਂ ਐਫਲ ਟਾਵਰ ਦਾ ਜਿਹੜੇ ਰੈਪਲੀਕਾ ਲਗਾਈ ਸੀ, ਤਾਂ ਜਦੋਂ ਹਵਾ ਤੇਜ਼ ਚੱਲੀ ਹੈ, ਜਦੋਂ ਹਨੇਰੀ ਆਈ ਹੈ, ਜਦੋਂ ਮੌਸਮ ਦਾ ਇੱਕਦਮ ਮਿਜ਼ਾਜ ਬਦਲਿਆ ਤਾਂ ਇਹ ਜਿਹੜਾ ਇਹ ਟਾਵਰ ਹੈ ਇਹ ਨੀਚੇ ਗਿਰਿਆ ਹੈ, ਜਿਸ ਦੇ ਕਾਰਨ ਦੋ ਸ਼ਖਸ ਜਿਹੜੇ ਨੇ ਉਹ ਜ਼ਖਮੀ ਹੋ ਗਏ ਸਨ ਔਰ ਜਿਨ੍ਹਾਂ ਵਿੱਚੋਂ ਇੱਕ ਦੀ ਜੋ ਹੈ ਹੁਣ ਉਹ ਮੌਤ ਹੋ ਚੁੱਕੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਇੱਕ ਜਿਹੜਾ ਇਲੈਕਟ੍ਰੀਸ਼ੀਅਨ ਸੀ ਜਿਹੜਾ ਕੋਈ ਇੱਥੇ ਕੰਮ ਕਰ ਰਿਹਾ ਸੀ ਔਰ ਦੂਸਰਾ ਜੋ ਹੈ ਇਸ ਕਰਾਫਟ ਮੇਲੇ ਨੂੰ ਦੇਖਣ ਆਇਆ ਸੀ ਜਿਸ ਦੀ ਮੌਤ ਹੋਈ ਹੈ। ਔਰ ਉਹ ਦੱਸਿਆ ਜਾ ਰਿਹਾ ਕਿ ਉਹ ਕਲੀਚਪੁਰ ਪਿੰਡ ਦਾ ਰਵਿੰਦਰ ਨਾਮ ਦਾ ਸ਼ਖਸ ਹੈ ਕਿ ਜਿਸ ਦੀ ਮੌਤ ਹੋ ਗਈ ਆ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਕਰਾਫਟ ਮੇਲੇ ਦੇ ਦੌਰਾਨ ਜਦੋਂ ਤੇਜ਼ ਹਨੇਰੀ ਚੱਲੀ ਹੈ ਤਾਂ ਉਸ ਤੋਂ ਬਾਅਦ ਐਫਲ ਟਾਵਰ ਦਾ ਜੋ ਰੈਪਲੀਕਾ ਬਣਾਇਆ ਗਿਆ ਸੀ, ਵੱਖ-ਵੱਖ ਤਰ੍ਹਾਂ ਦੇ ਰੈਪਲੀਕਾਸ ਇੱਥੇ ਬਣਾਏ ਗਏ ਨੇ, ਬੁਰਜ ਖਲੀਫਾ ਦਾ ਰੈਪਲੀਕਾ ਬਣਾਇਆ ਗਿਆ ਹੈ, ਹੋਰ ਕਈ ਮਾਡਲਸ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਔਰ ਇਸ ਐਫਲ ਟਾਵਰ ਦੇ ਜੋ ਹੈ ਤੇਜ਼ ਹਵਾ ਕਾਰਨ ਗਿਰ ਗਿਆ ਔਰ ਉਹ ਉਹਨਾਂ ਦੋ ਸ਼ਖਸਾਂ ਦੇ ਉੱਪਰ ਗਿਰਿਆ, ਜਿਸ ਦੇ ਵਿੱਚੋਂ ਇੱਕ ਦੀ ਜੋ ਹੈ ਮੌਤ ਹੋ ਚੁੱਕੀ ਹੈ ਔਰ ਦੂਸਰਾ ਜੋ ਹੈ ਉਹ ਗੰਭੀਰ ਜ਼ਖਮੀ ਹੈ ਜੋ ਕਿ ਹਾਲੇ ਜ਼ੇਰੇ ਇਲਾਜ ਹੈ। ਔਰ ਕਿਤੇ ਨਾ ਕਿਤੇ ਜ਼ਰੂਰ ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ ਕਿ ਇਹ ਅਣਗਹਿਲੀ ਕਿਉਂ ਹੋਈ ਹੈ, ਕਿਉਂ ਨਹੀਂ ਇਹ ਪੱਕੇ ਤੌਰ ਦੇ ਉੱਤੇ, ਕਿਉਂ ਨਹੀਂ ਇਹਨੂੰ ਕਿਸ ਤਰ੍ਹਾਂ ਫਿੱਟ ਕੀਤਾ ਗਿਆ ਸੀ, ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਜਾਂਚ ਕੀਤੀ ਜਾਵੇ ਤਾਂ ਜੋ ਕਿ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਇਹ ਜੋ ਟਾਵਰ ਡਿੱਗਿਆ ਹੈ ਜਾਂ ਕੀ ਕਾਰਨ ਰਹੇ ਨੇ, ਜਾਂ ਕੋਈ ਅਣਗਹਿਲੀ ਵਰਤੀ ਗਈ ਹੈ ਜਾਂ ਕੋਈ ਹੋਰ ਕਾਰਨ ਸੀ। ਮੈਂ ਇਹ ਵੀ ਇੱਥੇ ਦੱਸਣਾ ਚਾਹਾਂਗਾ ਕਿ ਇਹ ਮੇਲਾ ਜਿਹੜਾ ਕਰਾਫਟ ਮੇਲਾ ਜੋ ਹੈ ਉਹ ਲਗਾਇਆ ਜਾ ਰਿਹਾ ਸੀ, ਜਿਸ ਨੂੰ ਵੇਖਣ ਵਾਸਤੇ ਜੋ ਲੋਕ ਇੱਥੇ ਪਹੁੰਚੇ ਸਨ। ਇੱਥੇ ਕੁਝ ਲੋਕ ਇੱਥੇ ਮੌਜੂਦ ਨੇ ਜਾਂ ਜਿਹੜੇ ਬਾਊਂਸਰ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਰ, ਇੱਕ ਮਤਲਬ ਇਹ ਕਿਸ ਤਰ੍ਹਾਂ ਮਤਲਬ ਕੋਈ ਤੇਜ਼ ਹਵਾ ਕਾਰਨ ਹੋਇਆ ਜਾਂ ਕੀ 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 ਜਿਹੜੀ ਹੁਣ ਤੱਕ ਜਿਹੜੀ ਕੋਈ ਨਿਕਲ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਸ ਤਰ੍ਹਾਂ ਜਿਹੜੀ ਇਹ ਹਾਦਸਾ ਵਾਪਰਿਆ?
ਇਹ ਨੈਚੁਰਲ ਹੀ ਹੈ ਜੀ, ਕੋਇਨਸੀਡੈਂਸ ਹੀ ਹੈ, ਹਨੇਰੀ ਨੂਰੀ ਆਈ ਹੈ ਤੇ ਉਹਦੇ ਕਰਕੇ।
ਜਦੋਂ ਅੱਜ ਬਿਲਕੁਲ ਅੱਜ ਜਦੋਂ ਮੌਸਮ ਦਾ ਮਿਜ਼ਾਜ ਬਦਲਿਆ ਸੀ, ਉਸ ਤੋਂ ਬਾਅਦ ਜਿਹੜਾ ਇਹ
ਹਾਂਜੀ, ਜਦੋਂ ਹਨੇਰੀ ਚੱਲੀ ਉਦੋਂ ਹੀ ਹੋਇਆ ਜੀ।
ਇਹ ਜਿਹੜੇ ਸ਼ਖਸ ਦੀ ਇਸ ਤਰ੍ਹਾਂ ਡੈਥ ਹੋਈ ਹੈ, ਇਹ ਕੋਈ ਇੱਥੇ ਵਰਕਰ ਕੰਮ ਕਰਦਾ ਸੀ ਕਿ ਜਾਂ ਕੋਈ ਦੇਖਣ ਆਇਆ?
ਇੰਨਾ ਨਹੀਂ ਸਰ, ਇੰਨਾ ਨਹੀਂ ਸਾਨੂੰ ਪਤਾ, ਅਸੀਂ ਵੀ ਲੇਟ ਹੀ ਆਏ ਜੀ।
ਹਾਂ ਬਿਲਕੁਲ, ਨਹੀਂ ਹੁਣ ਕੋਈ ਅਕਸਰ ਕੋਈ ਨਾ ਕੋਈ ਜਾਣਕਾਰੀ ਤਾਂ ਨਿਕਲ ਕੇ ਆਈ ਹੋਏਗੀ ਨਾ ਸਾਹਮਣੇ।
ਹੈ ਨਾ, ਹੁਣ ਵਰਕ ਸਾਨੂੰ ਸਰ ਜੋ ਹੈ ਉਹਨਾਂ ਕੁ ਪਤਾ ਹੈ ਤੇ ਬਾਹਰ ਸਾਡਾ ਤੇ ਕੰਮ ਆ ਬੌਂਸਰਿੰਗ ਦਾ ਜੀ, ਬਾਹਰ ਦੇ ਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਜਿਹੜਾ ਕੋਈ ਇਲੈਕਟ੍ਰੀਸ਼ੀਅਨ ਸੀ ਮੁੰਡਾ ਜਿਹੜਾ ਇੱਕ ਜ਼ਖਮੀ ਹੈ ਜਿਹੜਾ,
I don't know sir, ਸਾਨੂੰ ਪਤਾ ਨਹੀਂ ਇਸ ਬਾਰੇ ਕੋਈ ਨਹੀਂ ਪਤਾ।
ਉਹਦਾ ਦੋ ਜਣਿਆਂ ਨਾਲ ਹੋਇਆ ਹਾਦਸਾ, ਦੋ ਜਣੇ ਹਾਦਸਾ ਜਿਨ੍ਹਾਂ ਚੋਂ ਇੱਕ ਦੀ ਮੌਤ ਹੋ ਗਈ ਹੈ।
ਦੋ ਜਣੇ ਸੀਗੇ ਜੀ, ਹਾਂਜੀ ਬਿਲਕੁਲ ਜੀ, ਬਿਲਕੁਲ ਦੋ ਜਣੇ ਸੀਗੇ I think.
ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜੇ, ਮਤਲਬ ਪੰਘੂੜਾ ਉੱਤੇ ਆਣ ਪਿਆ ਇਹਨਾਂ ਦੇ।
ਤੇ ਕਿਵੇਂ ਕਿਵੇਂ ਹੋਈ ਸਾਰੀ ਘਟਨਾ?
ਅਸੀਂ ਗਏ ਸੀ ਉੱਥੇ ਅੰਦਰ, ਹਜੇ ਐਂਟਰ ਹੀ ਹੋਏ ਆ ਤੇ ਹਨੇਰੀ ਚੱਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ, ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਘੂੜਾ ਆਣ ਪਿਆ ਵਾ। ਇਹਨਾਂ ਦਾ ਨਾਮ ਰਵਿੰਦਰ ਕੁਮਾਰ ਆ ਤੇ ਕਲੀਜਪੁਰ ਦੇ ਰਹਿਣ ਵਾਲੇ ਆ।
ਤੇ ਇਹਨਾਂ ਨੂੰ ਇੱਥੇ ਕਿਹਨੇ ਲਿਆਂਦਾ ਵਾ?
ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਨ੍ਹਾਂ ਦਾ ਸ਼ਾਇਦ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਪਾਇਆ, ਉਹ ਲੈ ਕੇ ਆਏ ਨੇ, ਪਰ ਆਉਂਦਿਆਂ ਇਹਨਾਂ ਨੇ ਡੈਥ ਕਰਾਰ ਦੇ ਦਿੱਤਾ।
ਡੈਥ ਹੋ ਗਈ ਜਾਂਦੀ।
ਹਾਂਜੀ।
ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ, ਉਹ ਨਾਲ ਹੀ ਇੱਥੇ ਖਲੋਤੇ ਆ?
ਕੋਈ ਕੁਛ ਨਹੀਂ ਆਇਆ, ਕੋਈ ਨਹੀਂ ਨਾਲ ਆਇਆ।
ਕਿੱਥੇ ਗਏ ਨੇ?
ਪਤਾ ਨਹੀਂ ਭਾਜੀ, ਉੱਥੇ ਵੀ ਕੋਈ ਨਹੀਂ ਸੀ, ਸਿਕਿਉਰਿਟੀ ਸੀ ਉਹ। ਮਤਲਬ ਕਿ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਥੱਲੋਂ ਕੱਢਿਆ, ਕੋਈ ਵੀ ਹੱਥ ਨਹੀਂ ਸੀ ਲਾਉਂਦਾ, ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ, ਕੋਈ ਨਾਲ ਨਹੀਂ ਆਇਆ, ਕੋਈ ਕੁਛ ਨਹੀਂ।
ਅੱਛਾ ਜੀ, ਇਹਦੇ ਪਰਿਵਾਰ ਨੂੰ ਕਹਿ ਦਿੱਤਾ ਗਿਆ?
ਹਾਂਜੀ। ਭਾਈ ਇਨਫੋਰਮ ਕੀਤਾ ਹੋਇਆ, ਉਹ ਆ ਰਹੇ ਨੇ ਇਹਨਾਂ ਬ੍ਰਦਰ। ਭਾਜੀ, ਇਹਨਾਂ ਦੇ ਵਿਆਹ ਹੋਏ ਨੂੰ ਹਜੇ 3-4 ਮਹੀਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈਗੀ ਆ। ਤਿੰਨ ਭਰਾ ਨੇ ਵਿਚਾਰਾ, ਇੱਕ ਭੱਠੀ 'ਤੇ ਲੱਗਾ ਹੋਇਆ, ਇੱਕ ਮਜ਼ਦੂਰੀ ਕਰਦਾ, ਇਹ ਵੀ ਵਿਚਾਰੇ ਮਜ਼ਦੂਰ ਦੇ ਹਿਸਾਬ ਨਾਲ ਹੀ ਆ ਵੀ ਮਜ਼ਦੂਰੀ ਕਰਦੇ ਨੇ ਤੇ ਘਰ ਦੀ ਸਥਿਤੀ ਹਾਲਾਤ ਬਹੁਤ ਜ਼ਿਆਦਾ ਮਾੜੇ ਹੈਗੇ ਨੇ ਇਹਨਾਂ ਦੇ ਤੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਇਨਸਾਫ ਮਿਲ ਜੇ ਤੇ ਬਹੁਤ ਵਧੀਆ।
ਪੁਲਿਸ ਨੂੰ ਇਨਫੋਰਮ ਕੀਤਾ ਕੋਈ?
ਕੀਤਾ ਹੋਇਆ ਭਾਜੀ, ਆ ਰਹੇ ਨੇ ਉਹ ਵੀ।
ये दुबई मेला था सर, अचानक मौसम ख़राब हुआ और ये टावर गिर गया जी। और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए तुरंत।
वो इसके नीचे आ गए थे?
जी, थोड़ा से दबे हुए थे, उठाया इसको और तब निकाला।
कौन थे?
वो मैं नहीं जानता भाई साहब,
यहाँ पे काम करने वाला था जहाँ?
ये मैं नहीं जानता, अचानक हुआ ना सब कुछ, तो मैंने उनका चेहरा भी नहीं देखा अच्छे से, उनको तुरंत उठा और गाड़ी में डाल के ले गए। जी, एक ही देखा मैंने तो जी।
एक ही जख्मी हुआ जहाँ दो?
मैंने एक ही देखा है, वो अचानक हुआ ना एकदम, तो मेरा एक ही पे ध्यान गया, वो टावर उठाने में और गाड़ी में धरने में बस।
डेथ हो चुकी है उसकी जहाँ?
ये तो नहीं मुझे पता, डेथ तो नहीं, बाकी थोड़ा सीरियस था, बोल नहीं रहे थे वो भैया जी।
क्या लगता है ये कि जो टावर गिरा है, थोड़ी सी हवा आने से गिर गया?
जी। नहीं, वो तो देखो तूफान है, बहुत तेज़ तूफान था, वो किसी के हाथ में नहीं, एकदम अचानक ही गिर गया सर जी।
कितने लोग थे यहाँ पे जब तूफान आया?
यहाँ पे लोग तो शायद एक भी नहीं था, बाकी बाद में ध्यान नहीं पड़ा ना, देखा तो भैया दबे हुए थे।
ਇਹ ਜੀ ਗੁਰੂ ਨਾਨਕ ਪਾਰਕ ਦੇ ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਬਣਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ?
ਬਿਲਕੁਲ ਕੀਤੀ ਜਾਏਗੀ ਜੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇੱਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ। ਫਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਵੀ ਫਸਟ ਏਡ ਇੱਥੇ ਸੀਗੀ ਕਿ ਨਹੀਂ।
ਜਦੋਂ ਸਰ ਮੇਲਾ ਕਰਾਉਂਦੇ, ਫਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ?
ਇੱਥੇ ਜੀ ਸਾਰੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਇੱਥੇ, ਮਤਲਬ ਵੀ ਮੇਲਾ ਪਬਲਿਕਲੀ ਖੁੱਲ੍ਹਦਾ ਹੀ ਸ਼ਾਮ ਨੂੰ ਆ। ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ, ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ, ਇਹ ਵੀ ਗੱਲ ਵੈਰੀਫਾਈ ਕਰਨਾ।
ਬਿਲਕੁਲ, ਜਿਹੜੇ ਹੈ ਇਹਨਾਂ ਦੱਸਿਆ ਕਿ ਇੱਥੇ ਦੋ ਜਣਿਆਂ ਦੇ ਉੱਤੇ ਜਿਹੜਾ ਇਹ ਹਾਦਸਾ ਵਾਪਰਿਆ, ਜਿਨ੍ਹਾਂ ਵਿੱਚੋਂ ਇੱਕ ਦੀ ਜੋ ਹੈ ਉਹ ਮੌਤ ਹੋ ਗਈ ਹੈ ਔਰ ਦੂਸਰਾ ਜਿਹੜਾ ਸ਼ਖਸ ਹੈ ਉਹ ਗੰਭੀਰ ਜ਼ਖਮੀ ਹੋ ਗਿਆ ਹੈ ਔਰ ਇਸ ਵਕਤ ਜ਼ੇਰੇ ਇਲਾਜ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਡਾਕਟਰ ਜੋ ਹੈ ਜਿਹੜੇ ਇਹਨਾਂ ਦਾ ਇਲਾਜ ਕਰ ਰਹੇ ਸੀ, ਉਹਨਾਂ ਨੇ ਵੀ ਦੱਸਿਆ ਕਿ 4:30 ਵਜੇ ਦੇ ਕਰੀਬ ਜਿਹੜੇ ਹੈ ਦੋ ਨੌਜਵਾਨਾਂ ਨੂੰ ਉਹਨਾਂ ਦੇ ਹਸਪੀਟਲ ਲੈ ਕੇ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਹੈ ਉਹ ਮ੍ਰਿਤਕ ਲਿਆਂਦਾ ਗਿਆ ਹੈ ਔਰ ਦੂਸਰੇ ਦਾ ਜਿਹੜਾ ਹੈ ਉਹ ਫਿਲਹਾਲ ਚੂਲੇ ਦੇ ਉੱਤੇ ਸੱਟ ਲੱਗੀ ਸੀ, ਉਹ ਹੱਡੀਆਂ ਟੁੱਟੀਆਂ ਹੋਈਆਂ ਸੀ ਔਰ ਉਸ ਤੋਂ ਬਾਅਦ ਉਹਨਾਂ ਦਾ ਐਕਸਰੇ ਵਗੈਰਾ ਹੋਏਗਾ, ਉਸ ਤੋਂ ਬਾਅਦ ਪੂਰੀ ਕੰਡੀਸ਼ਨ ਨਿਕਲ ਕੇ ਸਾਹਮਣੇ ਆਏਗੀ। ਫਿਲਹਾਲ ਉਹ ਜ਼ਖਮੀ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਵਰ ਜੋ ਐਫਲ ਟਾਵਰ ਦਾ ਰੈਪਲੀਕਾ ਬਣਾਇਆ ਗਿਆ ਸੀ, ਇਹਦੇ ਡਿੱਗਣ ਕਾਰਨ ਹੀ ਇਹ ਸਾਰਾ ਹਾਦਸਾ ਵਾਪਰਿਆ, ਜਿਸ ਦੇ ਕਾਰਨ ਇਹ ਮੰਦਭਾਗੀ ਘਟਨਾ ਵਾਪਰੀ ਹੈ। ਹੁਣ ਇਹ ਸਾਰੀ ਗੱਲ ਜਾਂਚ ਦਾ ਵਿਸ਼ਾ ਜ਼ਰੂਰ ਹੈ ਕਿ ਕਿਉਂ ਕਿਤੇ ਅਣਗਹਿਲੀ ਵਰਤੀ ਗਈ ਜਾਂ ਕੋਈ ਕੀ ਕਾਰਨ ਹੈ ਕਿ ਇਹ ਟਾਵਰ ਜੋ ਹੈ ਡਿੱਗਿਆ। ਪਰ ਹਾਲੇ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਮੌਸਮ ਦਾ ਮਿਜਾਜ ਬਦਲਿਆ, ਤੇਜ਼ ਹਵਾ ਚੱਲੀ, ਤੇਜ਼ ਹਨੇਰੀ ਚੱਲੀ, ਜਿਸ ਤੋਂ ਬਾਅਦ ਜੋ ਹੈ ਇਹ ਟਾਵਰ ਡਿੱਗ ਗਿਆ, ਜਿਸ ਪਰ ਇਹ ਹਾਦਸਾ ਵਾਪਰ ਗਿਆ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news.